ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਆਪਾਂ ਕਿਹੜੀਆਂ ਕਸਰਤਾਂ ਕਰੀਏ ਕਿ ਆਪਣੇ ਜਿਹੜੇ ਨੌਕ ਨੀਜ਼ ਨੇ ਇਹ ਨਾਰਮਲ ਹੋ ਜਾਣ, ਜਿਸ ਨੂੰ ਨੀ ਵੈਲਗਸ ਕਿਹਾ ਜਾਂਦਾ। ਕਈਆਂ ਦੇ ਗੋਡੇ ਇਦਾਂ ਹੁੰਦੇ ਆ, ਉਹ ਨੀ ਵੈਰਸ ਹੁੰਦਾ, ਇਸ ਨੂੰ ਵੈਲਗਸ ਕਿਹਾ ਜਾਂਦਾ। ਇਸ ਦੇ ਵਿੱਚ ਕੀ ਹੁੰਦਾ, ਬੇਸਿਕਲੀ ਅੰਦਰ ਵਾਲੇ ਜਿਹੜੇ ਮਸਲ ਨੇ ਟਾਈਟ ਹੋ ਜਾਂਦੇ ਨੇ, ਬਾਹਰ ਵਾਲੇ ਮਸਲ ਲੂਜ਼ ਹੋ ਜਾਂਦੇ ਨੇ, ਇਸ ਕਰਕੇ ਆਪਣੇ ਨੌਕ ਨੀਜ਼ ਹੋ ਜਾਂਦੇ ਨੇ। ਹੁੰਦਾ ਇਹ ਵੀ ਕਿਉਂ ਆ, ਮਸਲ ਟਾਈਟ ਕਿਉਂ ਹੁੰਦੇ ਆ? ਕਿਉਂਕਿ ਜਦੋਂ ਆਪਣਾ ਇੱਕ ਗੋਡਾ ਦੁਖਣਾ ਸ਼ੁਰੂ ਹੋ ਜਾਂਦਾ, ਆਪਾਂ ਦੂਸਰੇ ਗੋਡੇ ਤੇ ਭਾਰ ਦੇਣ ਲੱਗ ਜਾਂਦੇ ਹਾਂ, ਔਰ ਦੂਸਰੇ ਗੋਡੇ ਤੇ ਭਾਰ ਦਿੰਦੇ ਦਿੰਦੇ ਉਹ ਕਈ ਵਾਰੀ ਕੀ ਹੁੰਦਾ, ਉਹ ਕਈ ਵਾਰ ਬਾਹਰ ਨੂੰ ਚਲਾ ਜਾਂਦਾ, ਕਈ ਵਾਰ ਅੰਦਰ ਨੂੰ ਹੋ ਜਾਂਦਾ। ਤੁਸੀਂ ਦੇਖਿਆ ਹੋਣਾ ਕਈ ਲੋਕ ਇਦਾਂ ਤੁਰਦੇ ਆ ਔਰ ਕਈ ਲੋਕ ਇਦਾਂ ਤੁਰਦੇ ਆ, ਨੌਕ ਨੀਜ਼। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ ਵੀ ਕਿਹੜੀਆਂ ਕਸਰਤਾਂ ਕਰੀਏ ਕਿ ਜਿਹੜੇ ਨੌਕ ਨੀਜ਼ ਨੇ ਉਹ ਨਾਰਮਲ ਹੋ ਜਾਣ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Sran, ਪਿਛਲੇ 10 ਸਾਲ ਤੋਂ ਮੁੱਲਾਪੁਰ ਲੁਧਿਆਣਾ ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ, ਜਿੱਥੇ ਰੋਜ਼ਾਨਾ ਅਸੀਂ ਬਹੁਤ ਮਿਹਨਤ ਨਾਲ ਪੇਸ਼ੈਂਟ ਦੇਖਦੇ ਹਾਂ। ਸਾਡੀ ਇੰਸਟਾ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਔਰ ਇੱਕ ਹੋਰ ਆਈਡੀ ਹੈ Dr.Gursher Singh, ਔਰ ਇੱਕ ਫੇਸਬੁੱਕ ਤੇ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ। ਅਗਰ ਤੁਸੀਂ ਆਨਲਾਈਨ ਕੰਸਲਟੇਸ਼ਨ ਲੈਣਾ ਚਾਹੁੰਦੇ ਹੋ ਤਾਂ ਹੇਠ ਲਿਖੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਉਸ ਦੇ ਵਿੱਚ ਤੁਹਾਨੂੰ ਕੋਈ ਫੀਸ ਪੇ ਕਰਨੀ ਪਏਗੀ। ਉਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਟਾਈਮ ਦੇਗੀ ਸਾਡੀ ਟੀਮ, ਉਦੋਂ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ। ਗੱਲ ਕਰਨ ਤੋਂ ਬਾਅਦ ਜਿਹੜੀ ਤੁਹਾਨੂੰ ਐਕਸਰਸਾਈਜ਼ ਕਰਨੀ ਹੈ ਉਸ ਦੀ ਤੁਹਾਨੂੰ ਵੀਡੀਓ ਬਣਾ ਕੇ ਭੇਜ ਦਿੱਤੀ ਜਾਏਗੀ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਕਰਦੇ ਹਾਂ ਸਟਾਰਟ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਟਾਰਟ ਕਰਦੇ ਹਾਂ ਐਕਸਰਸਾਈਜ਼। ਨੰਬਰ 1 ਐਕਸਰਸਾਈਜ਼ ਕੀ ਹੈ? ਤੁਸੀਂ ਲੇਟ ਜਾਓਗੇ ਔਰ ਸਭ ਤੋਂ ਪਹਿਲਾਂ ਆਪਾਂ ਐਂਕਲ ਟੋ ਪੰਪ ਸਟਾਰਟ ਕਰਾਂਗੇ 10 ਵਾਰੀ। 1 2 3 4 5 6 7 8 9 10, then relax. ਫਿਰ ਕਰਾਂਗੇ 1 2 3 4 5 6 7 8 9 10, then relax. ਆਪਾਂ ਇਹ ਦੋ ਵਾਰੀ ਕੀਤਾ, ਤੁਸੀਂ ਇਹ ਪੰਜ ਵਾਰੀ ਕਰਨਾ। Number 1 exercise ankle toe pumps. Second exercise ਕੀ ਹੈ? Figure of 4 stretch. ਆਪਾਂ ਕੀ ਕਰਾਂਗੇ, ਦੋਨੋਂ ਗੋਡੇ ਮੋੜ ਲਾਂਗੇ, ਇੱਕ ਗੋਡਾ ਆਪਾਂ ਦੂਸਰੇ ਗੋਡੇ ਦੇ ਉੱਪਰ ਰੱਖਾਂਗੇ ਔਰ ਇਸ ਗੋਡੇ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ ਇਦਾਂ ਪਕੜ ਕੇ। ਇਸ ਜਗ੍ਹਾ ਤੇ ਤੁਹਾਡੇ ਜੋ ਇੱਥੇ ਖਿੱਚ ਪਏਗੀ, ਫਿਗਰ ਆਫ 4 ਸਟ੍ਰੈਚ ਹੈ ਇਹ। ਇੱਥੇ ਹੋਲਡ ਕਰਾਂਗੇ ਆਪਾਂ 10 second. 1 2 3 4 5 6 7 8 9 10, then relax. ਇਹ ਤੁਸੀਂ ਫਿਰ ਲੱਤਾਂ ਬਿਲਕੁਲ ਸਟ੍ਰੇਟ ਕਰ ਦੇਣੀਆਂ ਨੇ ਔਰ ਅਗਰ ਤੁਹਾਡੇ ਨਾੜ ਚੜ ਜਾਵੇ ਤਾਂ ਤੁਸੀਂ ਪਾਸਾ ਲੈ ਲੈਣਾ ਦੋਨੋਂ ਸਾਈਡ। ਕਈ ਵਾਰੀ ਇਹ ਐਕਸਰਸਾਈਜ਼ ਕਰਨ ਨਾਲ ਇਸ ਜਗ੍ਹਾ ਤੇ ਨਾੜ ਵੀ ਚੜ ਜਾਂਦੀ ਹੈ। ਸੋ ਦੁਬਾਰਾ ਦੇਖੋ, ਫਿਰ ਆਪਾਂ ਦੋਨੋਂ ਗੋਡੇ ਮੋੜ ਲੈਣੇ ਨੇ ਔਰ ਇਸ ਗੋਡੇ ਨੂੰ ਇਸ ਗੋਡੇ ਦੇ ਉੱਪਰ ਰੱਖ ਕੇ ਇਸ ਗੋਡੇ ਨੂੰ ਇਦਾਂ ਪਕੜ ਕੇ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10, then relax. ਆਪਾਂ ਦੋ ਵਾਰੀ ਕੀਤਾ, ਤੁਸੀਂ ਇਹ ਪੰਜ ਵਾਰੀ ਕਰਨਾ ਇੱਧਰ, ਪੰਜ ਵਾਰੀ ਇੱਧਰ। ਹੁਣ ਤੁਹਾਨੂੰ ਦੂਸਰੀ ਸਾਈਡ ਕਰਕੇ ਦਿਖਾਉਂਦੇ ਹਾਂ। ਫਿਰ ਦੋਨੋਂ ਗੋਡੇ ਮੋੜ ਲਏ, ਇਹ ਗੋਡਾ ਇਸ ਦੇ ਉੱਪਰ ਰੱਖਿਆ ਔਰ ਇਸ ਗੋਡੇ ਨੂੰ ਛਾਤੀ ਨਾਲ ਲਾ ਦੇਣਾ ਆਪਾਂ ਜਿੰਨਾ ਖਿੱਚ ਕੇ ਲਾ ਸਕਦੇ ਹਾਂ। ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10, then relax. ਦੁਬਾਰਾ ਦੇਖੋ, ਦੋਨੋਂ ਗੋਡੇ ਮੋੜੇ, ਇਸ ਗੋਡੇ ਨੂੰ ਇਸ ਦੇ ਉੱਪਰ ਰੱਖਿਆ ਔਰ ਇਸ ਗੋਡੇ ਨੂੰ ਛਾਤੀ ਨਾਲ ਲਾਤਾ। 1 2 3 4 5 6 7 8 9 10, then relax. ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਇਹ ਹੋ ਗਿਆ ਤੁਹਾਡਾ ਫਿਗਰ ਆਫ 4 ਸਟ੍ਰੈਚ। ਹੁਣ ਥਰਡ ਐਕਸਰਸਾਈਜ਼ ਕੀ ਹੈ? ਆਪਾਂ ਪਿਰੀਫਾਰਮਿਸ ਮਸਲ ਨੂੰ ਸਟ੍ਰੈਚ ਕਰਾਂਗੇ। ਇਸ ਗੋਡੇ ਨੂੰ ਇਸ ਦੇ ਉੱਪਰ ਰੱਖ ਲਾਂਗੇ ਔਰ ਇਸ ਨੂੰ ਨੀਚੇ ਨੂੰ ਦਬਾਵਾਂਗੇ ਔਰ ਬਿਲਕੁਲ ਫਾਰਵਰਡ ਅੱਗੇ ਨੂੰ ਹੋ ਜਾਵਾਂਗੇ। ਆਪਾਂ ਬੈਂਡ ਕਰਕੇ ਨਹੀਂ ਹੋਣਾ, ਆਪਣੀ ਬਾਡੀ ਨੂੰ ਅੱਗੇ ਨੂੰ ਲੈ ਜਾਣਾ। ਤੁਸੀਂ ਦੇਖੋਗੇ ਜੋ ਤੁਹਾਡੇ ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪਏਗਾ। ਇਦਾਂ ਆ ਜਾਣਾ। ਇੱਥੇ ਹੋਲਡ ਕਰਾਂਗੇ ਆਪਾਂ 10 second, 1 2 3 4 5 6 7 8 9 10, then relax. ਧਿਆਨ ਨਾਲ ਦੇਖੋ, ਬੈਠੇ ਸੀ, ਇਸ ਲੱਤ ਨੂੰ ਇਸ ਦੇ ਉੱਪਰ ਰੱਖਿਆ, ਇਸ ਨੂੰ ਨੀਚੇ ਨੂੰ ਦਬਾਇਆ ਔਰ ਬਾਡੀ ਅੱਗੇ ਨੂੰ ਲਿਆਉਣੀ ਹੈ ਇਦਾਂ ਕਰਕੇ। ਤੁਹਾਡੇ ਜੋ ਹਿੱਪ 'ਚ ਹੈ ਪਿੱਛੇ ਜਿੱਥੇ ਪਿਰੀਫਾਰਮਿਸ ਮਸਲ ਹੈ ਉੱਥੇ ਸਟ੍ਰੈਚ ਪਏਗਾ। 1 2 3 4 5 6 7 8 9 10, then relax. ਹੁਣ ਦੂਸਰੀ ਸਾਈਡ ਕਰਕੇ ਦਿਖਾਵਾਂਗੇ। ਇਸ ਨੂੰ ਨੀਚੇ ਦੱਬ ਦਾਂਗੇ, ਬਾਡੀ ਨੂੰ ਅੱਗੇ ਲੈ ਆਵਾਂਗੇ। 1 2 3 4 5 6 7 8 9 10, ਇਸ ਜਗ੍ਹਾ ਤੇ ਖਿੱਚ ਪਏਗੀ। ਇਸ ਨੂੰ ਵੀ ਤੁਸੀਂ ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਦੁਬਾਰਾ ਦੇਖੋ, ਇਸ ਨੂੰ ਇਸ ਦੇ ਉੱਪਰ ਰੱਖਤਾ, ਇਸ ਨੂੰ ਨੀਚੇ ਨੂੰ ਦੱਬਤਾ ਔਰ ਬਾਡੀ ਫਾਰਵਰਡ ਅੱਗੇ ਨੂੰ ਲਿਆਉਣੀ ਹੈ ਪੂਰੀ ਸਿੱਧੀ ਹੈ, ਬੈਂਡ ਹੋ ਕੇ ਨਹੀਂ ਆਉਣਾ, ਸਟ੍ਰੇਟ ਅੱਗੇ ਨੂੰ ਆਉਣਾ, ਸਟ੍ਰੇਟ। ਦੁਬਾਰਾ ਦੇਖੋ, ਫੋਰ ਐਗਜ਼ਾਮਪਲ ਆਪਾਂ ਬੈਠੇ ਹਾਂ, ਇਹ ਤਾਂ ਐਗਜ਼ਾਮਪਲ ਦੇ ਤੌਰ ਤੇ ਆ, ਆਪਾਂ ਬੈਠੇ ਹਾਂ, ਇਸ ਨੂੰ ਦਬਾਵਾਂਗੇ, ਬਾਡੀ ਅੱਗੇ ਨੂੰ ਇਦਾਂ ਲੈ ਕੇ ਜਾਣਾ, ਬੈਂਡ ਹੋ ਕੇ ਨਹੀਂ ਜਾਣਾ, ਸਟ੍ਰੇਟ ਅਗਾਂਹ ਨੂੰ ਅੱਗੇ ਜਾਣਾ, ਫਿਰ ਤੁਹਾਡੇ ਇਸ ਜਗ੍ਹਾ ਤੇ ਖਿੱਚ ਪਏਗੀ।
ਜਿਹੜਾ ਗੋਡਾ ਮੋੜਿਆ ਹੋਊਗਾ ਉਸ ਸਾਈਡ ਖਿੱਚ ਪਏਗੀ। ਇਹ ਹੋ ਗਿਆ ਤੁਹਾਡਾ ਪਿਰੀਫਾਰਮਿਸ ਸਟ੍ਰੈਚ। ਹੁਣ ਆਪਾਂ ਇਸ ਤੋਂ ਬਾਅਦ ਨੈਕਸਟ ਐਕਸਰਸਾਈਜ਼ ਕਰਦੇ ਹਾਂ। ਐਕਸਰਸਾਈਜ਼ ਨੰਬਰ 4 ਕਰਦੇ ਹਾਂ, ਜਿਸ ਦੇ ਵਿੱਚ ਕੀ ਹੈ? Butterfly stretch. Butterfly position 'ਚ ਰਹਿ ਜਾਂਗੇ। ਪਹਿਲਾਂ ਆਪਾਂ ਇਦਾਂ ਕਰਾਂਗੇ 1 2 3 4 5 6 7 8 9 10 11 12 13 14 15 16 17 18 19 20, then relax. ਅਗਰ ਤੁਹਾਡੇ ਤੋਂ ਬਟਰਫਲਾਈ ਨਹੀਂ ਹੋ ਸਕੇ ਤਾਂ ਮੰਨ ਲਓ ਗੋਡੇ ਤੁਹਾਡੇ ਇੱਥੇ ਰਹਿ ਗਏ, ਫਿਰ ਤੁਸੀਂ ਕੂਹਣੀਆਂ ਦੀ ਹੈਲਪ ਨਾਲ ਇਸ ਨੂੰ ਸਟ੍ਰੈਚ ਕਰ ਦਾਂਗੇ। ਇਦਾਂ ਕਰਕੇ ਪ੍ਰੋਪਰ ਸਟ੍ਰੈਚ ਕਰ ਦਾਂਗੇ, ਗੁੱਠਿਆਂ ਨੂੰ ਪਕੜ ਕੇ, ਇਦਾਂ ਪਕੜ ਕੇ ਕੂਹਣੀਆਂ ਨਾਲ ਸਟ੍ਰੈਚ ਕਰ ਦਾਂਗੇ। ਅਗਰ ਇਹ ਵੀ ਪਕੜ ਕੇ ਨਾ ਹੋਵੇ ਤਾਂ ਤੁਸੀਂ ਇਦਾਂ ਪਕੜ ਕੇ ਸਟ੍ਰੈਚ ਕਰ ਸਕਦੇ ਹੋ। ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ ਲਈ, 1 2 3 4 5, then relax. ਫਿਰ 1 2 3 4 5, then relax. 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 ਇਦਾਂ ਤੁਸੀਂ ਇਸ ਦੀਆਂ 10 ਰੈਪੀਟੀਸ਼ਨਸ ਕਰਨੀਆਂ। ਇਹ ਹੋ ਗਿਆ ਤੁਹਾਡਾ ਬਟਰਫਲਾਈ ਸਟ੍ਰੈਚ। ਹੁਣ ਆਪਾਂ ਫਿਫਥ ਐਕਸਰਸਾਈਜ਼ ਵੱਲ ਚੱਲਦੇ ਹਾਂ। ਨੈਕਸਟ ਐਕਸਰਸਾਈਜ਼ ਕਰਾਂਗੇ ਕਲੈਮ ਸ਼ੈਲਸ। ਉਸ ਦੇ ਲਈ ਕੀ ਆਪਾਂ ਸਾਈਡ ਲਾਈਨ ਚ ਆ ਜਾਂਗੇ, ਦੋਨੋਂ ਗਿੱਟਿਆਂ ਨਾਲ ਗਿੱਟੇ ਜੋੜ ਲੈਣੇ ਨੇ ਔਰ ਬਿਲਕੁਲ ਸਾਈਡ 'ਚ ਪੈ ਕੇ ਇਦਾਂ ਗੋਡੇ ਓਪਨ ਕਰਨੇ, then close. ਇਦਾਂ 1 2 3 4 5 6 7 8 9 10 11 12 13 14 15 16 17 18 19 20, then relax. ਇਹ ਹੋ ਗਿਆ ਕਲੈਮ ਸ਼ੈਲਸ। ਇਸ ਦੇ ਤੁਸੀਂ 3 ਸੈੱਟ ਲਾਉਣੇ ਨੇ। ਹੁਣ ਤੁਹਾਨੂੰ ਦੂਸਰੀ ਸਾਈਡ ਕਰਕੇ ਦਿਖਾਵਾਂਗੇ। ਦੋਨੇ ਸਾਈਡ ਕਰਨੀ ਹੈ ਇਹ ਤੁਸੀਂ ਐਕਸਰਸਾਈਜ਼। ਦੋਨੋਂ ਗੋਡੇ ਮੋੜ ਲਏ, ਗਿੱਟੇ ਤੇ ਗਿੱਟਾ ਆ ਜਾਏਗਾ ਔਰ ਇਦਾਂ 1, then 2, then 3, then 4, 5, 6, 7, 8, 9, 10, 11, 12, 13, 14, 15, 16, 17, 18, 19, 20, then relax. ਇਹ ਹੋਗੀ ਤੁਹਾਡੀ ਕਲੈਮ ਸ਼ੈਲਸ। ਉਸ ਤੋਂ ਬਾਅਦ ਤੁਸੀਂ ਬਿਲਕੁਲ ਸਟ੍ਰੇਟ ਲੇਟ ਜਾਣਾ ਹੈ, ਰੈਸਟ ਵੀ ਬਹੁਤ ਜ਼ਰੂਰੀ ਹੈ। ਔਰ then ਇਸ ਤੋਂ ਬਾਅਦ ਇਸ ਦੇ ਤੁਸੀਂ 3 ਸੈੱਟ ਇੱਕ ਸਾਈਡ, 3 ਸੈੱਟ ਇੱਕ ਸਾਈਡ, 20 20। ਹੁਣ ਇਸ ਤੋਂ ਬਾਅਦ ਤੁਹਾਨੂੰ ਕਲੈਮ ਸ਼ੈਲਸ ਹੀ ਕਰਾਂਗੇ with the help of TheraBand. ਇਸ ਦੇ ਲਈ ਆਪਾਂ ਨੂੰ ਥੈਰਾਬੈਂਡ ਚਾਹੀਦਾ ਹੈ, ਮਾਰਕੀਟ ਦੇ ਵਿੱਚ ਈਜ਼ੀਲੀ ਮਿਲ ਜਾਂਦਾ ਹੈ, ਤੁਸੀਂ ਈਜ਼ੀਲੀ ਬਾਈ ਕਰ ਸਕਦੇ ਹੋ। ਇਸ ਨੂੰ ਤੁਸੀਂ ਥੋੜਾ ਆਪਣੇ ਗੋਡਿਆਂ ਦੇ ਅਨੁਸਾਰ ਟਾਈਟ ਕਰ ਲੈਣਾ, ਇਦਾਂ ਕਰਕੇ।
ਔਰ then ਇਸ ਨੂੰ ਆਪਾਂ ਦੋਨਾਂ ਆਪਣੇ ਗੋਡਿਆਂ ਦੇ ਵਿੱਚ ਪਾਵਾਂਗੇ। ਸੇਮ ਕਲੈਮ ਸ਼ੈਲਸ ਵਿਦ ਥੈਰਾਬੈਂਡ, ਬਿਲਕੁਲ ਗਿੱਟੇ ਤੇ ਗਿੱਟਾ ਆ ਜਾਏਗਾ, ਗੋਡੇ ਨਾਲ ਗੋਡਾ ਮੋੜ ਲਾਂਗੇ ਔਰ ਇਦਾਂ ਕਰਕੇ ਆਪਾਂ ਹੋਲਡ ਕਰਾਂਗੇ। 1, 2, 3, 4, 5, then relax. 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 ਇਹ ਤੁਸੀਂ ਪੰਜ ਵਾਰੀ ਸਟਾਰਟ ਕਰਨਾ, 5 ਸੈਕਿੰਡ ਆਪਾਂ ਜਿਵੇਂ ਹੋਲਡ ਕੀਤਾ, ਇਦਾਂ ਹੀ ਤੁਸੀਂ ਜਿਵੇਂ ਤੁਸੀਂ ਘੱਟੋ ਘੱਟ 8 ਰੈਪੀਟੀਸ਼ਨਸ, ਜਿਵੇਂ ਆਪਾਂ 8 ਵਾਰੀ ਕੀਤਾ then relax ਕੀਤਾ, ਇਦਾਂ ਤੁਸੀਂ 8 ਵਾਰੀ ਦੇ ਹੀ 3 ਸੈੱਟ ਲਾਉਣੇ ਨੇ। ਹੌਲੀ ਹੌਲੀ ਤੁਸੀਂ 8 ਤੋਂ 10 ਵਾਰੀ ਦੇ 3 ਸੈੱਟ ਲਾ ਸਕਦੇ ਹੋ, 10 ਤੋਂ 12 ਦੇ 3 ਸੈੱਟ ਲਾ ਸਕਦੇ ਹੋ। ਇਹ ਤੁਸੀਂ ਦੋਨੋਂ ਸਾਈਡ ਕਰਨਾ, ਉਸ ਸਾਈਡ ਵੀ, ਇਸ ਸਾਈਡ ਵੀ। ਇਹ ਹੋਗੀ clam shells with the help of TheraBand. ਹੁਣ ਨੈਕਸਟ ਐਕਸਰਸਾਈਜ਼ ਕੀ ਹੈ? That is hip abduction. ਉਸ ਦੇ ਲਈ ਕੀ ਹੈ, ਤੁਸੀਂ ਇੱਕ ਆਪਣਾ ਗੋਡਾ ਮੋੜ ਲਓਗੇ ਔਰ ਦੂਸਰੀ ਲੱਤ ਉੱਪਰ ਚੱਕੋਗੇ। ਇੱਥੇ ਹੋਲਡ ਕਰਾਂਗੇ ਆਪਾਂ 5 ਸੈਕਿੰਡ, 1, 2, 3, 4, 5, then relax. ਫਿਰ 1, 2, 3, 4, 5, then relax. ਫਿਰ 1, 2, 3, 4, 5, then relax. ਫਿਰ 1, 2, 3, 4, 5, then relax. 1, 2, 3, 4, 5, then relax. 1, 2, 3, 4, 5, then relax. ਇਹ ਤੁਸੀਂ 6 ਵਾਰੀ ਕੀਤਾ, ਹੌਲੀ ਹੌਲੀ 6 ਤੋਂ 8, 8 ਤੋਂ 10, 5 ਸੈਕਿੰਡ ਹੋਲਡ। ਦੋਨੋਂ ਸਾਈਡ ਕਰਨੇ ਆ ਇਹ ਹਿਪ ਅਬਡਕਸ਼ਨ। ਦੂਸਰੀ ਸਾਈਡ ਵੀ ਦੇਖੋ, ਸਾਈਡ ਲੈ ਲਈ ਆਪਾਂ ਔਰ then ਨੀਚੇ ਵਾਲਾ ਪੈਰ ਮੋੜ ਦੇਣਾ, ਉੱਪਰ ਵਾਲਾ ਬਿਲਕੁਲ ਸਟ੍ਰੇਟ ਰਹੇਗਾ ਔਰ ਇਹ ਲੱਤ ਆਪਾਂ ਉੱਪਰ ਚੱਕ ਦਾਂਗੇ। 1, 2, 3, 4, 5, then relax. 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 Same 8 ਵਾਰੀ, 10 ਵਾਰੀ, ਹੌਲੀ ਹੌਲੀ ਰੈਪੀਟੀਸ਼ਨਸ ਵਧਾਉਂਦੇ ਜਾਵਾਂਗੇ। ਇਹ ਹੋ ਗਈ ਤੁਹਾਡੀ ਹਿਪ ਅਬਡਕਸ਼ਨ, ਜਿਹੜੀ ਤੁਸੀਂ ਸਾਰੀਆਂ ਲੇਟ ਕੇ ਕਸਰਤਾਂ ਕਰਨੀਆਂ ਨੇ। ਹੁਣ ਨੈਕਸਟ ਐਕਸਰਸਾਈਜ਼ ਕੀ ਆ? ਸਕੁਐਟ। ਉਹ ਆਪਾਂ ਤੁਹਾਨੂੰ ਦੀਵਾਰ ਦੇ ਨਾਲ ਕਰਕੇ ਦਿਖਾਵਾਂਗੇ। ਨੈਕਸਟ ਐਕਸਰਸਾਈਜ਼ ਸਕੁਐਟ ਕਰਾਂਗੇ ਆਪਾਂ, ਦੀਵਾਰ ਦੇ ਨਾਲ ਖੜ ਜਾਂਗੇ, ਥੋੜੇ ਗੋਡੇ ਬਾਹਰ ਔਰ ਹੱਥ ਸਿੱਧੇ, ਹੌਲੀ ਹੌਲੀ ਨੀਚੇ ਜਾਵਾਂਗੇ। ਇੱਥੇ 5 second hold, 1, 2, 3, 4, 5, then relax. ਫਿਰ 1, 2, 3, 4, 5, then relax. ਫਿਰ ਨੀਚੇ 1, 2, 3, 4, 5, then relax. 1, 2, 3, 4, 5, then relax. 1, 2, 3, 4, 5, then relax.
ਇਸ ਤੇ ਤੁਸੀਂ 10 ਸੈੱਟ ਲਾਉਣੇ ਆ। ਹੁਣ ਜੇ ਤੁਸੀਂ ਇਹ ਕਰੋਗੇ, ਅਗਰ ਤੁਹਾਡੇ ਨੌਕ ਨੀਜ਼, ਜਦੋਂ ਨੀਚੇ ਜਾਓਗੇ ਗੋਡੇ ਆਏ ਹੋਣਗੇ। ਸੋ ਇਸ ਤੋਂ ਬਚਣ ਲਈ ਤੁਸੀਂ ਕੀ ਕਰਨਾ, ਤੁਸੀਂ ਇੱਕ ਇਦਾਂ ਦਾ ਰੋਲ ਆਪਣੇ ਗੋਡਿਆਂ ਦੇ ਵਿਚਾਲੇ ਰੱਖਣਾ, ਜਾਂ ਤੁਸੀਂ ਤੌਲੀਏ ਇਕੱਠੇ ਕਰਕੇ ਵੀ ਰੋਲ ਬਣਾ ਸਕਦੇ ਹੋ, ਦੋਨਾਂ ਗੋਡਿਆਂ ਦੇ ਵਿਚਾਲੇ ਹੀ ਰੱਖ ਲੈਣਾ ਔਰ ਇਦਾਂ ਤੁਸੀਂ ਨੀਚੇ ਜਾਣਾ ਸਕੁਐਟ ਕਰਨੀ। 1 2 3 4 5, then relax. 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 ਇਸ ਦੇ ਹੌਲੀ ਹੌਲੀ 10 ਸੈੱਟ, ਫਿਰ 10 ਤੋਂ 15, 15 ਤੋਂ 20। ਸਭ ਤੋਂ ਬੈਸਟ ਐਕਸਰਸਾਈਜ਼ ਆ, ਅਗਰ ਤੁਸੀਂ ਇਹ ਲੈ ਕੇ ਕਰੋਗੇ ਤੁਹਾਡੇ ਗੋਡੇ ਆ ਜੋ ਬਿਲਕੁਲ ਸਿੱਧੇ ਰਹਿਣਗੇ। ਸੋ ਇਹ ਸਨ ਕਸਰਤਾਂ ਅਗਰ ਤੁਹਾਡੇ ਗੋਡੇ ਵਿੰਗੇ ਹੋ ਗਏ ਹਨ, ਗੋਡੇ ਟੇਢੇ ਹੋ ਗਏ ਹਨ, ਨੌਕ ਨੀਜ਼ ਹੋ ਗਏ ਹਨ। ਅਗਰ ਤੁਸੀਂ ਇਹ ਕਸਰਤਾਂ ਰੈਗੂਲਰ ਕਰੋਗੇ, ਤੁਹਾਡੇ ਜਿਹੜੇ ਗੋਡੇ ਵਿੰਗੇ ਹੋਏ ਹਨ, ਜਿਹੜੇ ਨੌਕ ਨੀਜ਼ ਹੋਏ ਨੇ, ਉਹ ਹੌਲੀ ਹੌਲੀ ਸਟ੍ਰੇਟ ਹੋਣਾ ਸਟਾਰਟ ਹੋ ਜਾਣਗੇ। ਉਮੀਦ ਕਰਦਾ ਹਾਂ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਔਰ ਅੱਜ ਦੀਆਂ ਜਿਹੜੀਆਂ ਟਿਪਸ ਨੇ ਉਹ ਟਿਪਸ ਇਹ ਨੇ, ਆਪਣੀ ਐਕਸਰਸਾਈਜ਼ ਰੈਗੂਲਰ ਕਰਨੀ ਆ, ਮਿਸ ਨਹੀਂ ਕਰਨੀ। ਦੂਸਰੇ ਨੰਬਰ ਤੇ ਰਾਤ ਨੂੰ ਸੌਣ ਵੇਲੇ ਦੁੱਧ ਪੀਣਾ ਔਰ ਅਵੋਇਡ ਕਰੋ ਬਾਹਰਲਾ ਖਾਣਾ, ਘਰ ਦਾ ਖਾਣਾ ਖਾਓ ਔਰ ਰਾਤ ਨੂੰ ਸੌਣ ਵੇਲੇ ਸੈਰ ਵੀ ਜ਼ਰੂਰ ਕਰੋ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।